ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hukamnama Insights ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ ਨਿੱਘਾ ਸਵਾਗਤ ਹੈ ਜੀ।
ਜੀ।
ਅੱਜ 20 ਸਤੰਬਰ 2025 ਤੇ ਅੱਜ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਸਾਨੂੰ ਪਾਵਨ ਮੁਖਵਾਕ ਸਾਹਿਬ ਦੀ ਬਖਸ਼ਿਸ਼ ਹੋਈ ਹੈ, ਉਸ ਤੇ ਕੁਝ ਵਿਚਾਰ ਸਾਂਝੇ ਕਰਾਂਗੇ ਜੀ।
ਹਾਂਜੀ, ਗੁਰੂ ਸਾਹਿਬ ਦੀ ਬਹੁਤ ਵੱਡੀ ਰਹਿਮਤ ਹੈ ਜੀ, ਸਾਨੂੰ ਰੋਜ਼ਾਨਾ ਇਹ ਅਗਵਾਈ ਮਿਲਦੀ ਹੈ। ਤੇ ਅੱਜ ਦਾ ਇਹ ਪਾਵਨ ਹੁਕਮਨਾਮਾ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 706 ਤੇ ਹੈ ਜੀ।
706 ਤੇ।
ਹਾਂਜੀ, ਤੇ ਆਓ ਸਭ ਤੋਂ ਪਹਿਲਾਂ ਆਪਾਂ ਮਨ ਜੋੜ ਕੇ ਪੂਰੀ ਸ਼ਰਧਾ ਨਾਲ ਪਵਿੱਤਰ ਬਾਣੀ ਸਰਵਣ ਕਰੀਏ, ਫਿਰ ਇਸ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਜੀ ਬਿਲਕੁਲ, ਆਓ ਗੁਰੂ ਚਰਨਾਂ ਵਿੱਚ ਧਿਆਨ ਜੋੜੀਏ ਤੇ ਸਰਵਣ ਕਰੀਏ। ਸਲੋਕ। ਰਚੰਤ ਜੀਆ ਰਚਨਾ ਮਾਤ ਗਰਭ ਅਸਥਾਪਨਮ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨ ਬਿਨਾਸਨਮ।
ਵਾਹਿਗੁਰੂ, ਕਿੰਨੀ ਕਿੰਨੀ ਕਮਾਲ ਦੀ ਗੱਲ ਕਹਿ ਰਹੇ ਨੇ ਗੁਰੂ ਸਾਹਿਬ। ਮਤਲਬ ਉਹ ਪਰਮਾਤਮਾ ਪਹਿਲਾਂ ਜੀਵਾਂ ਦੀ ਰਚਨਾ ਕਰਦਾ, ਉਹਨਾਂ ਦਾ ਸਰੀਰ ਬਣਾਉਂਦਾ ਤੇ ਫਿਰ ਉਹਨਾਂ ਨੂੰ ਮਾਂ ਦੇ ਗਰਭ ਵਿੱਚ, ਹਾਂਜੀ, ਪੇਟ ਵਿੱਚ ਟਿਕਾ ਦਿੰਦਾ ਹੈ।
ਅਸਥਾਪਨਨ।
ਟਿਕਾ ਦਿੰਦਾ ਹੈ।
ਹਾਂਜੀ।
ਟਿਕਾ ਦਿੰਦਾ ਹੈ। ਤੇ ਫਿਰ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਉੱਥੇ ਉਸ ਔਖੀ ਥਾਂ ਤੇ ਵੀ ਜੀਵ ਹਰ ਸਾਹ ਨਾਲ, ਹਰ ਇੱਕ ਸਾਹ ਦੇ ਨਾਲ ਉਸ ਪ੍ਰਭੂ ਨੂੰ ਯਾਦ ਕਰਦਾ ਰਹਿੰਦਾ ਹੈ।
ਹਰ ਸਾਹ ਨਾਲ।
ਹਾਂਜੀ, ਲਗਾਤਾਰ। ਤੇ ਇਹ ਸਿਮਰਨ ਦੀ ਐਸੀ ਤਾਕਤ ਹੈ ਕਿ ਮਾਂ ਦੇ ਪੇਟ ਦੀ ਉਹ ਮਹਾ ਅਗਨ, ਉਹ ਵੱਡੀ ਭਿਆਨਕ ਅੱਗ ਉਸ ਜੀਵ ਨੂੰ ਸਾੜ ਨਹੀਂ ਸਕਦੀ, ਉਸ ਦਾ ਨੁਕਸਾਨ ਨਹੀਂ ਕਰ ਸਕਦੀ।
ਹਾਂ ਵੀ ਜੀ। ਇਹ ਮਹਾ ਅਗਨ, ਇਹ ਸ਼ਬਦ ਬਹੁਤ ਭਾਰਾ ਹੈ। ਕੀ ਇਹ ਸਿਰਫ ਮਤਲਬ ਸਰੀਰਕ ਗਰਮੀ ਹੈ ਜਾਂ ਕੁਝ ਹੋਰ ਵੀ?
ਬਹੁਤ ਵਧੀਆ ਸਵਾਲ ਪੁੱਛਿਆ ਜੀ। ਦੇਖੋ, ਇਹ ਸਿਰਫ ਸਰੀਰਕ ਤਾਪ ਦੀ ਗੱਲ ਨਹੀਂ, ਹਾਲਾਂਕਿ ਉਹ ਵੀ ਹੈ। ਮਹਾ ਅਗਨ ਦਾ ਮਤਲਬ ਹੈ ਉਹ ਸਾਰੀ ਅਵਸਥਾ ਦੀ, ਉਹਦੀ ਕਠਿਨਾਈ, ਉਹਦੀ ਭਿਆਨਕਤਾ।
ਅੱਛਾ।
ਹਾਂਜੀ, ਸੋਚੋ ਜਿੱਥੇ ਕੋਈ ਬਾਹਰ ਦਾ ਸਹਾਰਾ ਨਹੀਂ, ਆਪਣਾ ਕੋਈ ਵਸ ਨਹੀਂ, ਪੂਰੀ ਤਰ੍ਹਾਂ ਨਿਰਭਰ।
ਜੀ।
ਤੇ ਇਹ ਇੱਕ ਕਿਸਮ ਦੀ ਬਹੁਤ ਵੱਡੀ ਤਪੱਸਿਆ ਵਾਂਗ ਹੈ, ਜਿੱਥੇ ਸਿਰਫ ਪ੍ਰਭੂ ਦਾ ਹੀ ਆਸਰਾ ਹੈ।
ਹਾਂਜੀ ਹਾਂਜੀ।
ਹਾਂ, ਇਸੇ ਲਈ ਮਹਾ ਕਿਹਾ। ਇਹ ਦੁਨੀਆ ਦੀਆਂ ਆਮ ਅੱਗਾਂ ਜਾਂ ਤਕਲੀਫਾਂ ਤੋਂ ਬਹੁਤ ਵੱਡੀ ਹੈ। ਤੇ ਉਹਦੇ ਮੁਕਾਬਲੇ ਸਾਸੀ ਸਾਸੀ ਸਿਮਰੰਤ, ਹਰ ਸਾਹ ਨਾਲ ਯਾਦ, ਇਹ ਕੋਈ ਐਵੇਂ ਕੋਸ਼ਿਸ਼ ਨਹੀਂ, ਇਹ ਤਾਂ ਜੀਵ ਦੀ ਅੰਦਰਲੀ ਸੁਰਤ ਹੈ, ਕੁਦਰਤੀ ਹੈ।
ਸਹਿਜ ਸੁਭਾਵਿਕ।
ਹਾਂਜੀ, ਸਹਿਜ ਸੁਭਾਵਿਕ। ਤੇ ਉਹੀ ਸਿਮਰਨ ਉਸ ਅੱਗ ਵਿੱਚ ਢਾਲ ਬਣ ਜਾਂਦਾ ਹੈ, ਬਚਾ ਲੈਂਦਾ ਹੈ।
ਕਮਾਲ ਹੈ। ਮਤਲਬ ਆਪਣੀ ਸਭ ਤੋਂ ਕਮਜ਼ੋਰ ਹਾਲਤ ਵਿੱਚ ਜੀਵ ਕੁਦਰਤੀ ਤੌਰ ਤੇ ਹੀ ਰੱਬ ਨਾਲ ਜੁੜਿਆ ਹੁੰਦਾ ਹੈ।
ਹਾਂ।
ਤੇ ਅੱਗੇ ਅੱਗੇ ਗੁਰੂ ਸਾਹਿਬ ਇਸੇ ਗੱਲ ਨੂੰ ਹੋਰ ਕਿਵੇਂ ਖੋਲਦੇ ਨੇ?
ਜੀ, ਅੱਗੇ ਗੁਰੂ ਸਾਹਿਬ ਉਸੇ ਹਾਲਤ ਦਾ ਨਕਸ਼ਾ ਖਿੱਚ ਕੇ ਸਾਨੂੰ ਸਿੱਧਾ ਪੁੱਛਦੇ ਨੇ। ਸੁਣੋ ਜੀ।
ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੇ ਜਿਸ ਦੈ ਨਾਏ।
ਵਾਹਿਗੁਰੂ, ਇੱਥੇ ਤਾਂ ਸਿੱਧਾ ਝੰਜੋੜ ਰਹੇ ਨੇ ਗੁਰੂ ਸਾਹਿਬ।
ਹਾਂ।
ਹੇ ਨਾਨਕ, ਮਤਲਬ ਆਪਣੇ ਆਪ ਨੂੰ ਕਹਿ ਕੇ ਸਾਨੂੰ ਸਾਰਿਆਂ ਨੂੰ ਸਮਝਾ ਰਹੇ ਨੇ ਕਿ ਹੇ ਭਾਈ, ਉਹ ਵੇਲਾ ਯਾਦ ਕਰ ਜਦੋਂ ਮੂੰਹ ਹੇਠਾਂ ਸੀ, ਪੈਰ ਉੱਪਰ ਸਨ ਤੇ ਤੂੰ ਇੱਕ ਕੁਹਥੜੇ ਥਾਏ, ਇੱਕ ਬਹੁਤ ਹੀ ਮਾੜੀ, ਔਖੀ ਜਿਹੀ, ਗੰਦੀ ਜਿਹੀ ਥਾਂ ਤੇ ਵਸਦਾ ਸੀ, ਮਾਂ ਦੇ ਪੇਟ 'ਚ।
ਹਾਂ। ਕੁਹਥੜੇ ਥਾਏ, ਹਾਂਜੀ।
ਉਸ ਹਾਲਤ ਨੂੰ ਯਾਦ ਕਰ।
ਹਾਂ।
ਤੇ ਫਿਰ ਪੁੱਛਦੇ ਨੇ ਉਸ ਵੇਲੇ, ਜਿਸ ਮਾਲਕ ਦੇ ਨਾਮ ਕਰਕੇ, ਜਿਸ ਦੇ ਸਿਮਰਨ ਕਰਕੇ ਤੂੰ ਉਸ ਅੱਗ ਤੋਂ, ਉਸ ਥਾਂ ਤੋਂ ਬਚਿਆ, ਉਸ ਮਾਲਕ ਨੂੰ, ਉਸ ਧਣੀ ਨੂੰ ਹੁਣ ਇੱਥੇ ਦੁਨੀਆ 'ਚ ਆ ਕੇ ਕਿਉਂ ਭੁਲਾ ਦਿੱਤਾ, ਕਿਉਂ ਵਿਸਾਰ ਦਿੱਤਾ?
ਹੂੰ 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 ਹਾਂਜੀ।
ਤੇ ਨਾਲੇ ਯਾਦ ਕਰਾਉਂਦੇ ਨੇ ਕਿ ਉਸੇ ਦੇ ਨਾਮ ਨਾਲ ਹੀ ਤਾਂ ਪਾਰ ਲੰਘਣਾ ਹੈ, ਇਸ ਦੁਨੀਆ ਤੋਂ ਤਰਨਾ ਹੈ।
ਬਿਲਕੁਲ। ਤੇ ਦੇਖੋ ਨਾ ਕਿੰਨਾ ਕਿੰਨਾ ਸਾਫ਼ ਚਿੱਤਰ ਖਿੱਚਿਆ ਹੈ। ਮੁਖ ਤਲੇ ਪੈਰ ਉਪਰੇ, ਇਹ ਸਿਰਫ ਕੋਈ ਪੋਜੀਸ਼ਨ ਨਹੀਂ ਦੱਸੀ, ਇਹ ਤਾਂ ਪੂਰੀ ਬੇਵੱਸੀ, ਨਿਰਭਰਤਾ, ਉਲਟੀ ਹਾਲਤ ਦਾ ਨਿਸ਼ਾਨ ਹੈ।
ਸਹੀ ਗੱਲ ਹੈ ਜੀ।
ਦੁਨੀਆ 'ਚ ਤਾਂ ਆਪਾਂ ਸਿਰ ਉੱਚਾ ਕਰਕੇ, ਪੈਰਾਂ ਤੇ ਖੜੇ ਹੋ ਕੇ ਆਪਣੇ ਆਪ ਨੂੰ ਸਭ ਕੁਝ ਸਮਝਦੇ ਹਾਂ। ਗੁਰੂ ਸਾਹਿਬ ਉਹ ਪਿਛਲੀ ਹਾਲਤ ਯਾਦ ਕਰਾ ਕੇ ਸਾਡਾ ਹੰਕਾਰ ਤੋੜ ਰਹੇ ਨੇ।
ਹਾਂਜੀ, ਹੰਕਾਰ ਤੇ ਚੋਟ।
ਹਾਂਜੀ। ਤੇ ਕੁਹਥੜੇ ਥਾਏ, ਇਹ ਵੀ ਬਹੁਤ ਖਾਸ ਸ਼ਬਦ ਹੈ। ਇਹ ਸਿਰਫ ਔਖੀ ਥਾਂ ਨਹੀਂ, ਇਸ ਵਿੱਚ ਨਾਪਸੰਦੀ, ਮੈਲਾਪਣ ਜਿਹਾ ਵੀ ਹੈ। ਉਸ ਜਗ੍ਹਾ ਦੀ ਅਸਲੀਅਤ ਦੱਸ ਰਹੇ ਨੇ ਜਿੱਥੇ ਸਿਰਫ ਨਾਮ ਦਾ ਹੀ ਆਸਰਾ ਸੀ।
ਅੱਛਾ ਜੀ।
ਹਾਂਜੀ, ਗੁਰੂ ਸਾਹਿਬ ਇਹ ਤਸਵੀਰ ਇਸ ਲਈ ਦਿਖਾ ਰਹੇ ਨੇ ਤਾਂ ਕਿ ਸਾਨੂੰ ਉਸ ਮਾਲਿਕ ਦੇ ਅਹਿਸਾਨ ਦਾ, ਉਹਦੀ ਮਿਹਰ ਦਾ ਪੂਰਾ ਪਤਾ ਲੱਗੇ, ਜਿਹਨੂੰ ਆਪਾਂ ਦੁਨੀਆ 'ਚ ਆ ਕੇ ਕਿੰਨੀ ਸੌਖੀ ਤਰ੍ਹਾਂ ਭੁੱਲ ਜਾਂਦੇ ਹਾਂ।
ਸੱਚੀ, ਇਹ ਤਸਵੀਰ ਤਾਂ ਸਾਰੇ ਭੁਲੇਖੇ ਦੂਰ ਕਰ ਦਿੰਦੀ ਹੈ, ਆਪਣੀ ਅਸਲੀਅਤ ਯਾਦ ਕਰਵਾਉਂਦੀ ਹੈ, ਆਪਾਂ ਕਿੰਨੇ ਨਿਰਭਰ ਹਾਂ। ਜਦੋਂ ਆਪਾਂ ਇਸ ਹਾਲਤ ਬਾਰੇ ਸੋਚਦੇ ਹਾਂ ਤਾਂ ਮਨ 'ਚ ਆਪਣੇ ਆਪ ਨਿਮਰਤਾ ਆਉਂਦੀ, ਸ਼ੁਕਰ ਆਉਂਦਾ। ਪਰ ਫਿਰ ਉਹੀ ਸਵਾਲ, ਜਿਵੇਂ ਗੁਰੂ ਸਾਹਿਬ ਪੁੱਛਦੇ ਨੇ ਕਿ ਜੇ ਉੱਥੇ ਐਨਾ ਸੌਖਾ ਸਿਮਰਨ ਸੀ, ਐਨੀ ਨਿਰਭਰਤਾ ਸੀ, ਤਾਂ ਇੱਥੇ ਆ ਕੇ ਉਹ ਭੁੱਲ ਕਿਉਂ ਜਾਂਦਾ? ਕੀ ਹੁੰਦਾ ਇੱਥੇ?
ਇਹੀ ਤਾਂ ਸਭ ਤੋਂ ਵੱਡੀ ਗੱਲ ਹੈ ਨਾ ਜੀਵ ਵਾਸਤੇ।
ਜੀ।
ਇਹੀ ਤਾਂ ਚੁਣੌਤੀ ਹੈ। ਗੁਰੂ ਸਾਹਿਬ ਇਹੀ ਸਮਝਾਉਂਦੇ ਨੇ ਕਿ ਜਿਵੇਂ ਆਪਾਂ ਇਸ ਦੁਨੀਆ 'ਚ ਆਉਂਦੇ ਹਾਂ, ਮਾਇਆ ਦਾ ਅਸਰ ਸ਼ੁਰੂ ਹੋ ਜਾਂਦਾ।
ਮਾਇਆ ਦਾ?
ਹਾਂਜੀ।
ਹਾਂਜੀ।
ਉਹ ਭਰਮ, ਉਹ ਖਿੱਚ ਜਿਹੜੀ ਸਾਨੂੰ ਰੱਬ ਤੋਂ ਦੂਰ ਲੈ ਜਾਂਦੀ। ਨਾਲੇ ਫਿਰ ਪੰਜ ਚੋਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਪੰਜ ਵਿਕਾਰ।
ਹਾਂਜੀ, ਇਹ ਪੰਜ ਵਿਕਾਰ ਮਨ ਤੇ ਕਾਬੂ ਪਾ ਲੈਂਦੇ। ਆਪਾਂ ਦੁਨੀਆ ਦੀਆਂ ਚੀਜ਼ਾਂ, ਰਿਸ਼ਤੇ, ਸ਼ਾਨੋ ਸ਼ੌਕਤ, ਇਹਨਾਂ 'ਚ ਐਸੇ ਉਲਝਦੇ ਹਾਂ ਕਿ ਉਹ ਪਹਿਲੀ ਹਾਲਤ, ਉਹ ਰੱਬ ਦਾ ਆਸਰਾ ਯਾਦ ਹੀ ਨਹੀਂ ਰਹਿੰਦਾ।
ਉਹ ਸੁਰਤੀ ਗੁਆਚ ਜਾਂਦੀ ਹੈ।
ਬਿਲਕੁਲ, ਉਹ ਸਾਸੇ ਸਾਸ ਸਿਮਰੰਤ ਵਾਲੀ ਸੁਰਤ ਮਾਇਆ ਦੇ ਧੂੰਏਂ 'ਚ ਗੁਆਚ ਜਾਂਦੀ। ਅਸੀਂ ਆਪਣੇ ਆਪ ਨੂੰ ਕਰਨ ਵਾਲੇ ਸਮਝਣ ਲੱਗ ਪੈਂਦੇ ਹਾਂ, ਆਪਣੀ ਤਾਕਤ, ਆਪਣੀ ਅਕਲ ਤੇ ਮਾਣ ਕਰਦੇ ਹਾਂ ਤੇ ਉਸ ਧਣੀ ਨੂੰ ਭੁੱਲ ਜਾਂਦੇ ਹਾਂ ਜਿਸ ਨੇ ਸਾਨੂੰ ਉਸ ਕੁਠੜੇ ਥਾਂ ਵਿੱਚ ਪਾਲਿਆ ਸੀ।
ਤਾਂ ਇਹ ਹੁਕਮਨਾਮਾ ਸਿਰਫ ਪੁਰਾਣੇ ਵੇਲੇ ਦੀ ਯਾਦ ਨਹੀਂ, ਇਹ ਤਾਂ ਅੱਜ ਵਾਸਤੇ ਸਾਡੇ ਲਈ ਇੱਕ ਬਹੁਤ ਵੱਡੀ ਸਿੱਖਿਆ ਹੈ, ਇੱਕ ਚੇਤਾਵਨੀ ਵੀ ਹੈ।
ਇਹ ਸਾਨੂੰ ਦੱਸ ਰਿਹਾ ਹੈ ਕਿ ਜਿਵੇਂ ਉੱਥੇ ਮਹਾ ਅਗਨੀ ਤੋਂ ਬਚਾਅ ਸਿਮਰਨ ਨਾਲ ਹੋਇਆ ਸੀ, ਉਵੇਂ ਹੀ ਇਸ ਦੁਨੀਆ ਦੀ ਮਾਇਆ ਦੀ ਅੱਗ, ਇਹ ਵਿਕਾਰਾਂ ਦੀ ਅੱਗ ਤੋਂ ਵੀ ਬਚਾਅ ਉਸੇ ਨਾਮ ਸਿਮਰਨ ਨਾਲ ਹੀ ਹੋਣਾ ਹੈ।
ਹਾਂਜੀ,
ਯਹੀ ਹੈ ਨਾ ਜੀ?
ਬਿਲਕੁਲ, ਇਹੀ ਤਾਂ ਸਭ ਤੋਂ ਜ਼ਰੂਰੀ ਗੱਲ ਹੈ। ਗੁਰੂ ਸਾਹਿਬ ਸਿਰਫ ਸਾਨੂੰ ਭਾਵੁਕ ਨਹੀਂ ਕਰ ਰਹੇ ਪਿੱਛੇ ਦੀ ਗੱਲ ਕਰਕੇ, ਉਹ ਤਾਂ ਇੱਕ ਹਮੇਸ਼ਾ ਰਹਿਣ ਵਾਲਾ ਸੱਚ ਦੱਸ ਰਹੇ ਨੇ। ਉਹ ਕਹਿ ਰਹੇ ਨੇ ਉਹੀ ਨਾਮ ਜਿਸ ਕਰਕੇ ਮਹਾ ਅਗਨ ਨਾ ਬਿਨਾਸਨਨ ਹੋਇਆ, ਭਾਵ ਗਰਭ ਦੀ ਅੱਗ ਨੇ ਸਾੜਿਆ ਨਹੀਂ।
ਹਾਂਜੀ।
ਉਹੀ ਨਾਮ ਹੈ ਜਿਸ ਬਾਰੇ ਅਖੀਰ 'ਚ ਕਿਹਾ ਉਧਰੈ ਜਿਸ ਦੇ ਨਾਏ, ਮਤਲਬ ਉਸੇ ਨਾਮ ਨਾਲ ਤੇਰਾ ਛੁਟਕਾਰਾ ਹੋਣਾ ਹੈ, ਤੂੰ ਪਾਰ ਲੰਘਣਾ ਹੈ।
ਅੱਛਾ, ਦਵਾਈ ਇੱਕੋ ਹੀ ਹੈ।
ਕੋਈ ਹੈ ਨਾ, ਨਾਮ ਸਿਮਰਨ। ਬਿਮਾਰੀ ਬਦਲ ਗਈ, ਪਹਿਲਾਂ ਗਰਭ ਦੀ ਅੱਗ, ਹੁਣ ਦੁਨੀਆ ਦੀ ਮਾਇਆ ਤੇ ਵਿਕਾਰਾਂ ਦੀ ਅੱਗ, ਪਰ ਇਲਾਜ ਉਹੀ ਹੈ। ਇਸੇ ਲਈ ਗੁਰੂ ਸਾਹਿਬ ਦਾ ਸਵਾਲ ਸੋ ਧਣੀ ਕਿਉਂ ਵਿਸਾਰਿਓ ਇੰਨਾ ਤਿੱਖਾ ਹੈ। ਇਹ ਸਿਰਫ ਪੁੱਛਣਾ ਨਹੀਂ, ਇਹ ਤਾਂ ਇਲਾਜ ਸ਼ੁਰੂ ਕਰਨ ਦਾ ਤਰੀਕਾ ਹੈ। ਸਾਨੂੰ ਹਲੂਣ ਕੇ ਯਾਦ ਕਰਾਉਣਾ ਕਿ ਕੀ ਭੁੱਲੇ ਆਂ ਤੇ ਅਸਲ ਸਹਾਰਾ ਕੀ ਹੈ।
ਇਸ ਦਾ ਮਤਲਬ ਇਹ ਹੋਇਆ ਕਿ ਉਹ ਪਹਿਲੀ ਹਾਲਤ ਨੂੰ ਯਾਦ ਕਰਨਾ, ਉਸ ਨਿਰਭਰਤਾ ਨੂੰ, ਉਸ ਸਿਮਰਨ ਨੂੰ ਯਾਦ ਕਰਨਾ, ਇਹ ਸਾਡੇ ਅੰਦਰ ਨਿਮਰਤਾ ਤੇ ਸ਼ੁਕਰ ਪੈਦਾ ਕਰਨ ਦਾ ਇੱਕ ਤਰੀਕਾ ਹੈ।
ਹਾਂਜੀ ਹਾਂਜੀ,
ਜਦੋਂ ਸਾਨੂੰ ਯਾਦ ਆਉਂਦਾ ਹੈ ਕਿ ਆਪਾਂ ਕਿੰਨੇ ਬੇਵਸ ਸੀ ਤੇ ਰੱਬ ਨੇ ਸਾਂਭਿਆ, ਫਿਰ ਦੁਨੀਆ ਦੀਆਂ ਚੀਜ਼ਾਂ ਦਾ ਹੰਕਾਰ ਕਿਵੇਂ ਰਹੇਗਾ? ਫਿਰ ਤਾਂ ਹਰ ਸਾਹ ਉਹਦਾ ਸ਼ੁਕਰ ਹੀ ਬਣ ਜਾਂਦਾ।
ਬਿਲਕੁਲ ਸਹੀ ਸਮਝਿਓ ਜੀ। ਇਹੀ ਤਾਂ ਹੈ ਰੂਹਾਨੀ ਜਾਗ ਵੱਲ ਪਹਿਲਾ ਕਦਮ। ਜਦੋਂ ਸਾਨੂੰ ਆਪਣੀ ਅਸਲੀਅਤ ਦਾ, ਆਪਣੇ ਮੁੱਢ ਦਾ, ਉਸ ਰੱਬ ਨਾਲ ਆਪਣੇ ਅਟੁੱਟ ਪਰ ਭੁੱਲੇ ਹੋਏ ਰਿਸ਼ਤੇ ਦਾ ਪਤਾ ਲੱਗਦਾ ਹੈ, ਤਾਂ ਸਾਡੀ ਜ਼ਿੰਦਗੀ ਦੀ ਸੇਧ ਬਦਲਣ ਲੱਗ ਪੈਂਦੀ ਹੈ।
ਹਾਂਜੀ।
ਫਿਰ ਹੰਕਾਰ ਦੀ ਥਾਂ ਨਿਮਰਤਾ ਆ ਜਾਂਦੀ, ਗਿਲੇ ਸ਼ਿਕਵੇ ਦੀ ਥਾਂ ਸ਼ੁਕਰਾਨਾ ਆ ਜਾਂਦਾ। ਫਿਰ ਬੰਦਾ ਸਿਰਫ ਆਪਣੇ ਲਈ ਨਹੀਂ ਜਿਉਂਦਾ, ਫਿਰ ਉਹ ਸਰਬੱਤ ਦੇ ਭਲੇ ਬਾਰੇ ਸੋਚਦਾ ਹੈ, ਕੋਸ਼ਿਸ਼ ਕਰਦਾ ਹੈ।
ਹਾਂਜੀ।
ਉਹ ਸਮਝ ਜਾਂਦਾ ਹੈ ਕਿ ਇਹ ਜ਼ਿੰਦਗੀ, ਇਹ ਸਾਹ, ਸਭ ਕੁਝ ਉਸੇ ਧਣੀ ਦੀ ਦਾਤ ਹੈ। ਫਿਰ ਉਹ ਗੁਰੂ ਦੇ ਰਾਹ ਤੇ ਤੁਰਨ ਦੀ ਕੋਸ਼ਿਸ਼ ਕਰਦਾ ਹੈ। ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ, ਇਹ ਸਾਰਾ ਕੁਝ ਉਸ ਪਹਿਲੀ ਯਾਦ ਨਾਲ ਜੁੜਿਆ ਹੋਇਆ ਹੈ। ਜਦੋਂ ਅਸੀਂ ਸੋ ਧਣੀ ਨੂੰ ਯਾਦ ਰੱਖਦੇ ਹਾਂ, ਬਾਕੀ ਸਭ ਕੁਝ ਆਪੇ ਠੀਕ ਹੋਣ ਲੱਗ ਪੈਂਦਾ।
ਇਹ ਗੱਲ ਤਾਂ ਸਾਨੂੰ ਰੋਜ਼ ਦੀ ਜ਼ਿੰਦਗੀ ਵਿੱਚ ਕਰਨ ਲਈ ਪ੍ਰੇਰਦੀ ਹੈ। ਸ਼ਾਇਦ ਰੋਜ਼ ਸਵੇਰੇ ਉੱਠ ਕੇ ਜਾਂ ਦਿਨ ਵਿੱਚ ਕਦੇ ਵੀ ਇੱਕ ਪਲ ਲਈ ਉਸ ਹਾਲਤ ਨੂੰ ਯਾਦ ਕਰਨਾ, ਮੁਖ ਤਲੇ ਪੈਰ ਉਪਰੇ ਤੇ ਉਸ ਰੱਬ ਦਾ ਸ਼ੁਕਰ ਕਰਨਾ ਜਿਸ ਨੇ ਉਦੋਂ ਸਾਂਭਿਆ ਤੇ ਹੁਣ ਵੀ ਸਾਂਭ ਰਿਹਾ ਹੈ। ਇਹ ਸਾਡੇ ਮਨ ਨੂੰ ਨੀਵਾਂ ਰੱਖਣ ਵਿੱਚ ਮਦਦ ਕਰ ਸਕਦਾ ਹੈ।
ਬਹੁਤ ਬਹੁਤ ਸੋਹਣਾ ਤਰੀਕਾ ਹੈ ਜੀ ਇਹ। ਗੁਰਬਾਣੀ ਸਾਨੂੰ ਸਿਧਾਂਤ ਵੀ ਦੱਸਦੀ ਹੈ ਤੇ ਅਭਿਆਸ ਵੀ। ਇਹ ਯਾਦ, ਇਹ ਸੋਚ ਵਿਚਾਰ ਸਾਡੇ ਅੰਦਰ ਉਹ ਸੁੱਤੀ ਪਈ ਸੁਰਤ ਨੂੰ ਜਗਾਉਂਦੀ ਹੈ।
ਜਿਵੇਂ ਹਲੂਣਾ ਦੇ ਕੇ ਜਗਾਈਦਾ।
ਹਾਂਜੀ, ਜਿਵੇਂ ਕੋਈ ਸੁੱਤਾ ਹੋਵੇ ਤੇ ਉਹਨੂੰ ਹਲੂਣਾ ਦਈਏ, ਉਵੇਂ ਹੀ ਗੁਰਬਾਣੀ ਦੇ ਬਚਨ ਸਾਨੂੰ ਮਾਇਆ ਦੀ ਨੀਂਦ ਤੋਂ ਜਗਾਉਂਦੇ ਨੇ, ਯਾਦ ਕਰਾਉਂਦੇ ਨੇ ਕਿ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ ਤੇ ਸਾਡਾ ਅਸਲ ਸਹਾਰਾ ਕੌਣ ਹੈ।
ਜਦੋਂ ਇਹ ਯਾਦ ਪੱਕੀ ਹੋ ਜਾਂਦੀ ਹੈ, ਫਿਰ ਦੁਨੀਆ ਦੇ ਦੁੱਖ ਸੁੱਖ, ਇੱਜ਼ਤ ਬੇਇੱਜ਼ਤੀ ਸਾਨੂੰ ਉਵੇਂ ਡੁਲਾ ਨਹੀਂ ਸਕਦੇ, ਕਿਉਂਕਿ ਸਾਡੀ ਨੀਂਹ ਉਸ ਸੱਚ ਤੇ ਟਿਕ ਜਾਂਦੀ ਹੈ ਕਿ ਅਸੀਂ ਉਸ ਧਣੀ ਦੇ ਹਾਂ ਤੇ ਉਹ ਸਾਡਾ ਰਾਖਾ ਹੈ।
ਸੋ ਸਾਰੀ ਗੱਲ ਦਾ ਨਿਚੋੜ ਇਹ ਨਿਕਲਿਆ ਜੀ ਅੱਜ ਦੇ ਪਾਵਨ ਹੁਕਮਨਾਮੇ ਤੋਂ ਕਿ ਜ਼ਿੰਦਗੀ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਹਰ ਹਾਲਤ ਵਿੱਚ ਸਾਡਾ ਇੱਕੋ ਇੱਕ ਸਹਾਰਾ ਉਹ ਵਾਹਿਗੁਰੂ ਹੈ।
ਹਾਂਜੀ, ਇੱਕੋ ਇੱਕ।
ਭਾਵੇਂ ਗਰਭ ਦੀ ਮਹਾ ਅਗਨੀ ਹੋਵੇ, ਭਾਵੇਂ ਦੁਨੀਆ ਦੀ ਮਾਇਆ ਦੀ ਅੱਗ, ਬਚਾਅ ਦਾ ਤਰੀਕਾ ਸਿਰਫ ਉਹਦਾ ਨਾਮ ਸਿਮਰਨ ਹੈ।
ਸਿਰਫ ਨਾਮ ਸਿਮਰਨ।
ਇਸ ਲਈ ਉਸ ਦਾਤੇ ਨੂੰ ਕਦੇ ਭੁੱਲਣਾ ਨਹੀਂ, ਸਗੋਂ ਹਰ ਸਾਹ ਉਹਦਾ ਸ਼ੁਕਰ ਕਰਨਾ ਹੈ ਤੇ ਉਹਦੇ ਨਾਮ ਨਾਲ ਜੁੜੇ ਰਹਿਣਾ ਹੈ। ਇਹੀ ਜ਼ਿੰਦਗੀ ਦੀ ਕਾਮਯਾਬੀ ਹੈ ਤੇ ਇਹੀ ਅਸਲ ਚੜ੍ਹਦੀ ਕਲਾ ਹੈ।
ਬਿਲਕੁਲ ਜੀ, ਨਿਮਰਤਾ ਤੇ ਸ਼ੁਕਰਾਨਾ, ਇਹ ਦੋਵੇਂ ਉਸ ਯਾਦ ਵਿੱਚੋਂ ਹੀ ਨਿਕਲਦੇ ਨੇ। ਜਦੋਂ ਅਸੀਂ ਉਸ ਧਣੀ ਨੂੰ ਯਾਦ ਰੱਖਦੇ ਹਾਂ, ਇਹ ਗੁਣ ਸਾਡੇ ਸੁਭਾਅ 'ਚ ਆ ਜਾਂਦੇ ਨੇ।
ਸਾਧ ਸੰਗਤ ਜੀ, ਇਹ ਗੁਰੂ ਸਾਹਿਬ ਦੀ ਬਹੁਤ ਵੱਡੀ ਮਿਹਰ ਹੈ ਜੋ ਸਾਨੂੰ ਰੋਜ਼ਾਨਾ ਐਸੇ ਕੀਮਤੀ ਬਚਨਾਂ ਨਾਲ ਜੀਵਨ ਦਾ ਰਾਹ ਦੱਸਦੇ ਨੇ।
ਹਾਂਜੀ।
ਅਸੀਂ ਤਾਂ ਨਿਮਾਣੇ ਜਿਹੇ ਹਾਂ, ਕਈ ਵਾਰ ਪਾਠ ਕਰਨ, ਅਰਥ ਸਮਝਣ ਜਾਂ ਗੱਲ ਸਾਂਝੀ ਕਰਨ ਵਿੱਚ ਬਹੁਤ ਗਲਤੀਆਂ ਰਹਿ ਜਾਂਦੀਆਂ ਨੇ।
ਹਾਂਜੀ, ਹੋ ਜਾਂਦੀਆਂ ਨੇ।
ਜੇ ਸਾਡੇ ਕੋਲੋਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਗੁਰੂ ਤੇ ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬਹੁਤ ਨਿਮਰਤਾ ਨਾਲ ਮਾਫੀ ਮੰਗਦੇ ਹਾਂ ਜੀ। ਕਿਰਪਾ ਕਰਕੇ ਅਣਜਾਣ ਸਮਝ ਕੇ ਬਖਸ਼ ਲੈਣਾ ਜੀ।
ਹਾਂਜੀ, ਸੰਗਤ ਬਖਸ਼ਣ ਵਾਲੀ ਹੈ, ਗੁਰੂ ਬਖਸ਼ਣਹਾਰ ਹੈ, ਖਿਮਾ ਦੇ ਜਾਚਕ ਹਾਂ ਜੀ। ਤੇ ਸਾਰੀ ਸੰਗਤ ਨੂੰ ਇਹ ਵੀ ਬੇਨਤੀ ਹੈ ਕਿ ਸਭ ਤੋਂ ਵਧੀਆ ਤੇ ਸਿੱਧੀ ਰੂਹਾਨੀ ਅਗਵਾਈ ਤਾਂ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਦੀ ਹੈ।
ਬਿਲਕੁਲ ਜੀ।
ਸਾਨੂੰ ਰੋਜ਼ ਗੁਰਬਾਣੀ ਪੜ੍ਹਨ, ਸੁਣਨ, ਵਿਚਾਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ। ਅਰਦਾਸ ਹੈ ਕਿ ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਚੰਗੀ ਸਿਹਤ, ਨਾਮ ਦੀ ਦਾਤ ਤੇ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ।
ਤੇ ਅਖੀਰ ਵਿੱਚ ਇੱਕ ਨਿੱਕਾ ਜਿਹਾ ਵਿਚਾਰ ਮਨ 'ਚ ਆ ਰਿਹਾ ਹੈ ਇਸ ਹੁਕਮਨਾਮੇ ਦੇ ਹਿਸਾਬ ਨਾਲ। ਜੇ ਗਰਭ ਵਿੱਚ ਸਿਮਰਨ ਇੰਨਾ ਕੁਦਰਤੀ ਸੀ, ਤਾਂ ਅੱਜ ਇਸ ਦੁਨੀਆ ਦੀ ਭੱਜ-ਨੱਠ ਵਿੱਚ ਅਸੀਂ ਉਹ ਕਿਹੜਾ ਇੱਕ ਛੋਟਾ ਜਿਹਾ ਕੰਮ ਪਰ ਸੋਚ ਸਮਝ ਕੇ ਕਰ ਸਕਦੇ ਹਾਂ ਜਿਹੜਾ ਉਸ ਭੁੱਲੀ ਹੋਈ ਲਗਾਤਾਰ ਯਾਦ ਦੀ ਚੰਗਿਆੜੀ ਨੂੰ ਦੁਬਾਰਾ ਜਗਾ ਸਕੇ? ਇਸ ਬਾਰੇ ਸੋਚਣਾ ਜੀ।
ਬਹੁਤ ਬਹੁਤ ਸੋਹਣਾ ਸਵਾਲ ਛੱਡਿਆ ਜੀ ਅਖੀਰ ਵਿੱਚ ਸਾਰਿਆਂ ਲਈ ਸੋਚਣ ਵਾਸਤੇ।
ਤੇ ਇਸ ਨਿਮਾਣੀ ਜਿਹੀ ਸੇਵਾ ਨੂੰ ਸਫਲ ਕਰਨ ਲਈ ਤੇ ਗੁਰਬਾਣੀ ਦੇ ਇਸ ਕੀਮਤੀ ਸੁਨੇਹੇ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣ ਲਈ ਕਿਰਪਾ ਕਰਕੇ ਇਸ ਵਿਚਾਰ ਚਰਚਾ ਨੂੰ ਹੋਰਨਾਂ ਨਾਲ ਸਾਂਝਾ ਜ਼ਰੂਰ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।